ਡਿਜ਼ਾਈਨ ਦਿਖਾਈਓ ਇੱਕ ਵਾਰ ਕਿਵੇਂ ਹੈ।
ਦੇਖ ਲੈ।
ਇਹ ਲਓ।
ਡਿਜ਼ਾਈਨ ਤਾਂ ਬਾਈ ਤੇਰੇ ਸਿਰੇ ਹੀ ਹੁੰਦੇ ਨੇ।
ਕਿਵੇਂ ਦਾ? ਮੈਂ ਤੁਹਾਡੀ ਵੀਡੀਓ 'ਚ ਹਲੇ ਚਮਕ ਨਹੀਂ ਆ ਰਹੀ ਜਿਵੇਂ ਚਮਕ ਰੀਅਲ 'ਚ ਆ ਰਹੀ ਹੈ।
ਬਹੁਤ ਸੋਹਣਾ। ਹਾਂ, ਸਹੀ ਗੱਲ ਆ। ਨਹੀਂ, ਵੀਡੀਓ 'ਚ ਵੀ ਆ ਰਹੀ ਹੈ, ਇਹ ਜੀ ਗੱਲ ਨਹੀਂ। ਕਰੇਵ ਆ ਗਈ ਇਹ?
ਇਹ ਨੈਚੁਰਲ ਕਰੇਵ ਹੈ ਦੀਦੀ।
ਨੈਚੁਰਲ ਕਰੇਵ ਤੇ ਹੈਂਡ ਵਰਕ ਆ ਸਾਰਾ।
ਸਾਰਾ ਹੈਂਡ ਵਰਕ ਹੈ ਟੋਟਲੀ, ਪਰਲ ਵਰਕ, ਹੈਂਡ ਵਰਕ ਸਾਰਾ ਹੈ।
ਹੂੰ ਹੂੰ
ਇਹਦੇ ਰੇਟ ਮੈਨੂੰ ਨਾਰਮਲ ਕਰਕੇ ਲਗਾ ਦਾਂਗੇ ਆਪਾਂ ਕਸਟਮਰ ਨੂੰ। ਜਿਹੜੇ ਤੁਹਾਨੂੰ ਇਹਦੇ ਅਲੱਗ-ਅਲੱਗ ਰੇਟ ਹੁੰਦੇ ਨੇ ਨਾ ਦੀਦੀ, ਇਸ ਕਰਕੇ ਜਿਹੜੇ ਕਸਟਮਰ ਆਊਗਾ ਤੇ ਪਤਾ ਨਹੀਂ ਕਿ ਦੀਦੀ ਇਹਦੇ ਅਲੱਗ-ਅਲੱਗ ਰੇਟ ਨੇ ਨਾ, ਇਸ ਕਰਕੇ
ਕੀ ਰੇਟ? ਹੂੰ ਬਾਕੀ ਚਲੋ ਕੋਈ ਗੱਲ ਨਹੀਂ ਜੇ ਤੁਸੀਂ।
आ हैंड हैंड वर्क पे माल देना इससे जो है, इसमें काफ़ी हैवी डिजाइन भी है और थोड़े
ਰੇਟ ਦੱਸ ਨਹੀਂ ਪਾ ਰਹੇ। ਹੈਵੀ ਡਿਜ਼ਾਈਨ ਵੀ ਆਏ ਨੇ।
ਬਹੁਤ ਹੈਵੀ ਨੇ। ਹਾਂ।
ਦੋ ਮਿੰਟ ਰੁਕ ਜਾਓ ਬਸ ਦੀਦੀ ਦਾ ਹੋ ਗਿਆ, ਫਿਰ ਮੈਂ ਤੁਹਾਨੂੰ
नॉर्मल डिजाइन भी है।
ਹੂੰ ਹਾਂ, ਉਹ
ਨਿਗਾਹ।
ਉਸੇ
ਬਹੁਤ ਉਹਨਾਂ ਦੀ ਸ਼ਾਪ ਚੱਲ ਰਹੀ ਹੈ ਜਿਹੜੀ ਫਰੰਟ ਤੇ, ਬਹੁਤ ਉਹਨਾਂ ਦਾ।
ਦਰਅਸਲ ਉਹਨਾਂ ਦਾ ਫਰੰਟ ਕਾਫੀ ਹੈ ਨਾ ਸ਼ਾਪ ਦਾ
ਨਵੀਂ ਦੁਕਾਨ ਬਣੀ ਹੈ, ਦੁਕਾਨ ਵੀ ਨਵੀਂ ਬਣੀ ਹੈ, ਦੁਕਾਨ
ਉਹਨਾਂ ਦੇ ਨਹੀਂ ਨਹੀਂ, ਵੈਰਾਈਟੀ ਵੀ ਬਹੁਤ ਸੋਹਣੀ ਆ, ਵੈਰਾਈਟੀ ਵੀ ਬਹੁਤ ਸੋਹਣੀ ਆ।
ਉਹਦਾ।
ਨ- ਕੱਪੜਾ ਵੀ ਨਵਾਂ ਪਾਇਆ।
ਮੇਰੀ ਗੱਲ ਸੁਣੋ,
वैरायटी प्रिंट ज़्यादा है उन पर।
ਬਹੁਤ ਸੋਹਣਾ ਵੀਰੇ ਉਹਨਾਂ ਦੇ। ਪਿਛਲੀ ਵਾਰ ਮੈਂ ਵੀਡੀਓ ਲੈ ਕੇ ਗਈ ਸੀ, ਬਹੁਤ ਸੋਹਣੀ ਚੀਜ਼ ਸੀ ਉਹਨਾਂ ਦੇ। ਇਸ ਵਾਰ ਬਹੁਤ ਰਸ ਹੋ ਰਿਹਾ ਸੀ ਉੱਥੇ। ਮੈਂ ਤਾਂ ਇਹਨਾਂ ਦਾ
ਮੇਰੀ ਆਪਦੀ ਦੁਕਾਨ ਹੈ।
ये मैं बताऊं आपको, पहले जो मेन मार्केट थी ये थी,
ਥੋਕ ਆ ਇਹ ਇਹ ਥੋਕ ਆ ਇਹਨਾਂ ਦਾ।
ਅੱਛਾ।
वो जब इधर दुकानें खत्म हो गई फिर आगे बढ़ती गई, उधर चले गई।
ਲੈ ਬਾਈ, ਹੁਣ ਤੂੰ ਦਿਖਾ ਦੇ, ਹੋਰ ਕੀ ਦਿਖਾਏਂਗਾ?
अब उधर काफी दुकानों की रश उधर ज्यादा रहने लग गया।
ਆ ਜਾਓ ਇੱਧਰ ਆ ਜਾਓ।
हाँ, नहीं तो पहले ना उधर कोई नहीं
ਹਾਂ,
ਆਹ ਦੇਖੋ ਬਾਈ, ਕਰੇਬ ਆ ਇਹ,
रहता था, इधर
ਕੋਈ
ਨੈਚੁਰਲ ਕਰੇਬ,
दुकान ढूंढते तो इधर नहीं
ਨਹੀਂ, ਆਉਣ ਵਾਲੇ
ਬਹੁਤ
मिलती थी।
ਟਾਈਮ 'ਚ ਆਪਾਂ ਵੀ ਉੱਥੇ ਬ੍ਰਾਂਚ ਕੱਢਾਂਗੇ।
ਸੋਹਣੀ ਚੀਜ਼।
ਹਾਂਜੀ, ਇਹ ਲਓ ਦੀਦੀ, ਇਹਦੇ ਮੇਰੇ ਕੋਲ ਨਾਰਮਲ ਰੇਟ ਆ ਦੀਦੀ, ਵੀਡੀਓ ਵੀ ਸ਼ੂਟ ਕਰਕੇ ਰੱਖੀ ਹੈ,
ਉਹ ਮੈਂ ਤਾਂ ਭਰਾ ਬਣਾਈ ਆ,
ਹੂੰ
ਬਸ ਐਡਿਟ ਕਰਕੇ ਪਾਉਣ ਵਾਲੀ ਪਈ ਹੈ ਮੇਰੇ ਕੋਲ।
ਹੋਰ ਕੋਈ ਆਉਣ ਵਾਲਾ ਨਹੀਂ ਹੈਗਾ।
ਹੂੰ
ਇਹਦਾ ਡਿਜ਼ਾਈਨ ਦੇਖੋ ਕਿਵੇਂ ਹੈ,
ਹੂੰ ਬਹੁਤ ਸੋਹਣਾ ਬਾਈ ਇਹਦਾ ਡਿਜ਼ਾਈਨ,
ਪਰਲ ਵਰਕ ਹੈ ਸਾਰਾ, ਮਤਲਬ ਹੈਂਡ ਵਰਕ ਹੈ।
ਬਹੁਤ ਸੋਹਣਾ ਗਾ।
ਤੇ
एक इसमें का रुक जा, वो हैवी डिजाइन रखा उधर देख लो।
ਇਹ ਲਓ ਜੀ, ਹੈਂਡ ਵਰਕ ਦੇ ਦੋ ਚਾਰ ਡਿਜ਼ਾਈਨ ਮੈਂ ਤੁਹਾਨੂੰ ਹੋਰ ਵੀ ਵਧੀਆ ਵਾਲੇ ਦਿਖਾ ਦਿੰਦਾ। ਇਹ ਲਓ, ਡਿਜ਼ਾਈਨ ਦੇ ਕੁਆਲਿਟੀ ਦੱਸਦੇ ਰਹੋ ਕਿਵੇਂ ਲੱਗ ਰਹੀ ਹੈ ਦੀਦੀ।
ਇਹ ਸ਼ਿਮਰ ਦੇ ਵਿੱਚ ਹੈਂਡ ਵਰਕ ਆ ਜੀ, ਦੇਖੋ ਪ੍ਰੋਪਰ ਤੁਸੀਂ ਸਾਰਾ ਵਰਕ ਆ ਮੜਿਆ ਪਿਆਗਾ।
वो दिखा उधर हाँ, इसको ये
ਇਹ ਚੀਜ਼ ਦੇਖੋ ਕਿੰਨੀ ਸੋਹਣੀ ਹੈ ਤੁਸੀਂ।
ਇਹ ਲਓ ਜੀ ਦੀਦੀ, ਇੱਕ ਚੀਜ਼ ਆ ਦੇਖੋ,
ਫੋਨ ਤੇ ਥੋੜਾ ਜਿਹਾ ਫਰਕ ਪੈ ਜਾਂਦਾ, ਉਹ ਤਾਂ ਸੋਹਣਾ।
ਹਾਂ, ਫੋਨ ਤੇ ਵੀ ਕੋਈ ਫਰਕ ਨਹੀਂ ਪੈਂਦਾ।
ਇਹ ਵਾਲੇ ਡਿਜ਼ਾਈਨ ਜਿਹੜੇ ਹੈਗੇ ਨੇ ਇਹ ਪੂਰੀ ਮਾਰਕੀਟ 'ਚ ਤੁਹਾਨੂੰ ਕਿੱਥੇ ਨਹੀਂ ਮਿਲਣਗੇ, ਸਿਰਫ ਆਪਣੇ ਕੋਲ ਮਿਲਣਗੇ ਜੀ।
ਹੂੰ ਅੱਛਾ।
ਇਹ ਕਿੱਡਾ ਹੈਵੀ ਡਿਜ਼ਾਈਨ ਹੈ ਨਾ ਕਿ ਕੋਈ ਰੱਖਦਾ ਨਹੀਂ ਹੈਗਾ ਜੀ, ਕਿਉਂਕਿ ਮੇਰੇ ਤੁਹਾਨੂੰ ਪਤਾ ਹੈ ਵੀ ਆਪਾਂ ਨੇ ਸਾਰੀ ਚੀਜ਼ ਰੱਖਣੀ ਪੈਂਦੀ ਹੈ, ਹੈਵੀ ਵੀ ਨਾਰਮਲ ਦੀ।
ਹੂੰ
ਇਹ ਡਿਜ਼ਾਈਨ ਦੀ ਤੁਸੀਂ ਕੁਆਲਿਟੀ ਦੇਖੋ, ਪਹਿਲਾਂ ਤਾਂ ਕੱਪੜਾ ਇਹਦਾ ਬਹੁਤ ਹੈਵੀ ਹੈ ਤੇ ਇਹਦਾ ਇਹ ਦੇਖੋ, ਇਹਦਾ ਡਿਜ਼ਾਈਨਿੰਗ ਹੈ
ਹੂੰ ਹੂੰ
देखो कितना बारीक डिजाइन है।
ਨਾ, ਬਹੁਤ ਬਰੀਕ ਡਿਜ਼ਾਈਨਿੰਗ ਹੈ। ਤੇ ਇਹ ਦੇਖੋ ਜਿਹੜਾ ਇਹ ਡਬਲ ਚੀਜ਼ ਹੈ ਨਾ, ਇਹ ਡਬਲ ਵਰਕ ਹੈ ਤੇ
ਹਾਂ ਹਾਂ
ਇੱਥੇ ਅਨਾਰਕਲੀ ਕੁਲੀ ਲਹਿੰਗੇ ਵੀ ਤਿਆਰ ਕਰਦੇ ਨੇ,
ਹਾਂਜੀ, ਇਹ ਜਿਹੜਾ
ਹਾਂ
ਕਰਦੇ ਨੇ।
ਅਨਾਰਕਲੀ ਬਣਦੀ ਹੈ ਤੇ ਲਹਿੰਗੇ ਬਣਦੇ ਨੇ, ਇਹਦਾ ਬਲਾਊਜ਼ ਇਸ
ਹੂੰ
और करते
ਤਰ੍ਹਾਂ ਦੇ ਤਿਆਰ। ਇਹ ਮੈंने ਤੁਹਾਨੂੰ ਪਿਛਲੀ ਵਾਰ ਵੀ ਡੰਮੀ ਦਿਖਾਈ ਸੀ, ਇਸ ਤਰ੍ਹਾਂ ਦੀ ਡੰਮੀ ਆਪਾਂ ਬਣਵਾ ਦਿੰਦੇ ਹਾਂ ਇਹਦੀ।
ਹੂੰ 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 ਹੂੰ
ਤੇ ਇੱਕ ਆਹ ਚੀਜ਼ ਦੇਖੋ, ਇਹ ਸਭ ਤੋਂ ਮਤਲਬ ਹੈਵੀ ਹੈਵੀ ਵਰਕਿੰਗ ਨੇ ਇਹ ਇਹ ਬਿਲਕੁਲ ਨਵੇਂ ਮਾਲ ਆਇਆ।
ਹਾਂ, ਇਹ ਤੁਹਾਡੇ ਨਵਾਂ ਆਇਆ ਲੱਗਦਾ ਹਨਾ? ਹਾਂ।
ਇਹ ਤਾਂ ਮੈंने ਹਲੇ ਖੁਦ ਵੀ ਵੀਡੀਓ ਨਹੀਂ ਬਣਾਈ ਕਿਉਂਕਿ ਇਹ ਥੋੜੀ ਜਿਹੀ ਲੇਟ ਪਾਣੀ ਹੈ ਵੀਡੀਓ।
ਅੱਛਾ, ਆਹ ਦੇਖੋ ਜੀ ਕਿੰਨਾ ਹੈਵੀ ਹੈਗਾ ਆਹ ਵਾਲਾ, ਇਹਦਾ ਪੱਲਾ ਬਣਿਆ ਹੋਇਆ, ਮੜਿਆ
ਇਹ ਦੇਖੋ, ਇਹਦਾ weight ਵੀ ਬਹੁਤ ਵਧੀਆ ਤੇ ਮਤਲਬ ਇਹ ਦੇਖੋ
ये दुपट्टा भी तैयार करके देखो,
ਪਿਆ ਸਾਰਾ।
ਚਿਕਨ ਹੈ ਜੀ ਸਾਰੀ ਇਹ ਤੇ। ਦੇਖੋ ਤੁਸੀਂ, ਮਤਲਬ ਤੁਹਾਨੂੰ ਦੇਖਿਆ ਨਹੀਂ ਹੋਊਗਾ ਸਿੰਥੈਟਿਕ ਕੱਪੜੇ ਤੇ ਕਦੇ ਚਿਕਨ ਆਈ ਹੈ।
ਹੂੰ ਚਿਕਨ ਆਈ ਆ, ਹਾਂ।
ਹੁਣ ਦੇਖੋ ਹੈਂਡ ਵਰਕ 'ਚ ਵੀ ਚਿਕਨ ਆ ਰਹੀ ਹੈ।
ਹੂੰ ਦੇਖੋ ਜੀ, ਕਲਰ ਸਾਰੇ ਹੋ ਜਾਣਗੇ ਡਾਈ ਇਹਦੇ ਤੇ।
ਤੇ ਇੱਕ ਆ ਦੇਖੋ, ਇਹ ਬੁੱਟੀ ਮਤਲਬ
कोई भी कलर करा सकते हो।
ਕਲਰ ਦੀਦੀ ਮੈंने ਤੁਹਾਨੂੰ ਵੀਡੀਓ 'ਚ ਪਹਿਲਾਂ ਵੀ ਦਿਖਾਇਆ ਕਿਵੇਂ ਹੈ।
ਹੂੰ ਨਹੀਂ, ਪਹਿਲਾਂ ਵੀ ਮੈਂ ਦੇ ਉਹ ਕਰਦੀ ਹੁੰਦੀ ਆ।
ਨਹੀਂ, ਵੀਡੀਓ ਮੈਂ ਦਿਖਾ ਚੁੱਕਿਆ ਤੁਹਾਨੂੰ ਕਿਵੇਂ ਲੱਗ ਰਿਹਾ ਵਰਕ ਹੋਣ ਤੋਂ ਬਾਅਦ, ਉਹ ਕਲਰ ਹੋਣ ਤੋਂ ਬਾਅਦ।
ਹੂੰ ਹੂੰ ਬਹੁਤ ਸੋਹਣਾ ਲੱਗਦਾ, ਹਾਂ।
ਇੱਕ ਆ ਦੇਖੋ ਅੰਬਿਆਂ ਵਾਲਾ ਡਿਜ਼ਾਈਨ ਜੀ, ਕਿਵੇਂ ਦਾ ਡਿਜ਼ਾਈਨ ਦੀਦੀ?
ਬਹੁਤ ਸੋਹਣਾ ਗਾ ਬਾਈ। ਆਹ ਦੇਖੋ ਜੀ, ਇਹ ਅੰਬੀਆਂ ਵਾਲਾ ਡਿਜ਼ਾਈਨ ਆ, ਪੱਲੇ ਤੇ ਇਹਦੇ ਫੁੱਲ ਹੈਵੀ ਆ ਤੇ ਵਿੱਚ ਲਸਰਾਂ ਨੇ।
ਦਰਅਸਲ ਦੀਦੀ ਮੈਂ ਇਸ ਦੇ ਰੇਟ ਇਸ ਕਰਕੇ ਨਹੀਂ ਦੱਸ ਰਿਹਾ ਕਿਉਂਕਿ ਇਹਦੇ ਰੇਟ ਦੀਦੀ ਅਲੱਗ-ਅਲੱਗ ਨੇ ਸਾਰੇ, ਕਿਉਂਕਿ ਮੈਂ ਠੀਕ ਹੈ ਦੀਦੀ।
ਹਾਂ, ਨਹੀਂ ਕੋਈ ਗੱਲ ਨਹੀਂ, ਤੁਸੀਂ ਜਿਸ ਦੇ।
ਤੇ ਮਤਲਬ ਇਸ ਤਰ੍ਹਾਂ ਦੇ ਮੇਰੇ ਕੋਲ ਕਾਫੀ ਵੈਰਾਈਟੀ ਆਈ ਹੋਈ ਹੈ। ਇਹ 'ਚ ਤੁਹਾਨੂੰ ਵਾਈਟ 'ਚ ਵੀ ਦਿਖਾਤਾ ਮੈंने ਤੁਹਾਨੂੰ, ਵਾਈਟ 'ਚ ਵੀ ਹੈਂਡ ਵਰਕ ਹੈ।
ਹਾਂ ਹਾਂ ਹੂੰ ਹੂੰ
ਇਸ ਦੇ ਵੀ ਕਿਹੜਾ ਮਰਜ਼ੀ ਕਲਰ ਡਾਈ ਕਰਵਾ ਸਕਦੇ ਹੋ। ਇਹਦੇ ਮੈਨੂੰ ਦੋ ਜਾਂ ਇੱਕ ਪੀਸ ਕੈਨੇਡਾ ਹੀ ਭੇਜਿਆ ਤੇ ਮੈਂ ਕੈਨੇਡਾ 'ਚ ਵੀ ਸਾਰੇ ਮਤਲਬ ਦੇਖਦੇ ਨੇ, ਦੋ ਚਾਰ ਵੀਡੀਓ ਤੁਹਾਡੇ ਵੀ ਦੇਖਦੇ ਨੇ, ਮੇਰੀ ਵੀ ਦੇਖਦੇ ਨੇ, ਉਹ ਸਾਰੇ ਦੇਖਦੇ ਨੇ ਤੇ ਉਹਨਾਂ ਨੇ ਮੰਗਾਏ ਸੀ ਇਹ।
ਹੂੰ ਹਾਂ। ਡਿਲੀਵਰੀ ਆਲ ਵਰਲਡ ਦੇ ਵਿੱਚ ਆ ਜੀ ਇਹਨਾਂ ਦੀ, ਤੁਸੀਂ ਕਿਤੋਂ ਵੀ ਮੰਗਵਾ ਸਕਦੇ ਹੋ ਤੇ ਕੱਪੜੇ ਦੀ ਗਾਰੰਟੀ ਆ ਜੀ ਪੂਰੀ।
ਕਿਤੇ ਮਰਜ਼ੀ ਕਰਵਾ ਸਕਦੇ ਹੋ।
ਬਾਕੀ ਤੁਸੀਂ ਇਹਨਾਂ ਨਾਲ ਖੁਦ ਗੱਲ ਕਰਕੇ ਮੰਗਵਾ ਸਕਦੇ ਹੋ। ਤੁਹਾਡਾ ਇਹਨਾਂ ਦਾ ਕੰਟੈਕਟ ਨੰਬਰ, ਕਾਰਡ ਵਗੈਰਾ ਤੁਹਾਨੂੰ ਮੈਂਸ਼ਨ ਹੀ ਹੁੰਦਾਗਾ।
ਕਾਰਡ ਆ ਦੇਖੋ, ਮੈਂਸ਼ਨ ਕਰਾ ਦਿੰਦੇ ਆਪਾਂ ਇੱਕ ਵਾਰ ਹੋਰ ਕਾਰਡ। ਇਹ ਕਾਰਡ ਹੋਊਗਾ ਜੀ ਆਪਣੀ ਸ਼ਾਪ ਦਾ ਵਿਜ਼ਿਟਿੰਗ ਕਾਰਡ।
ਆ ਇਹਨਾਂ ਦਾ ਕਾਰਡ ਹੈਗਾ ਬਾਈ ਤੇ ਇਹਨਾਂ ਦਾ ਉੱਤੇ ਕੰਟੈਕਟ ਨੰਬਰ ਆ, ਤੁਸੀਂ ਇਸ ਦੇ ਉੱਤੇ ਕੰਟੈਕਟ ਕਰ ਸਕਦੇ ਹੋ, ਠੀਕ ਆ ਜੀ।
ਹਾਂਜੀ, ਤਿੰਨ ਨੰਬਰ ਚਾਲੂ ਨੇ, ਕਿਹੜਾ ਮਰਜ਼ੀ ਦਾ ਨੰਬਰ ਕੰਟੈਕਟ ਕਰ ਸਕਦੇ ਹੋ।
ਬਾਕੀ ਆ ਇਹਨਾਂ ਦੀ ਸ਼ਾਪ ਦੀ ਨੇਮ ਆਗਾ ਸਾਰਾ ਕੁਝ।
ਅਯਾਨ ਕਲੋਥ ਹਾਊਸ ਤੇ ਨੰਬਰ ਇਹ ਮਤਲਬ ਉਹ ਵੀ ਦਿੱਤਾ ਹੋਇਆ ਐਡਰੈਸ ਵਗੈਰਾ।
ਹਾਂ ਹਾਂ, ਆ ਤੁਸੀਂ ਕਾਰਡ ਫੜ ਹੀ ਲਓ। ਹਾਂ, ਐਡਰੈਸ ਵਗੈਰਾ ਸਾਰਾ ਕੁਝ ਦਿੱਤਾ ਹੋਇਆ ਹੈਗਾ, ਠੀਕ ਆ ਜੀ।
ਫੋਟੋ ਕਰ ਲਓ,
ਲਓ,
ਪਾ ਦਾਂਗੇ ਅਸੀਂ, ਫੋਟੋ ਵੀ ਪਾ ਦਾਂਗੇ ਜੀ।
ਤੇ ਇਹ ਬਹੁਤ ਵਧੀਆ ਵੈਰਾਈਟੀ ਹੁੰਦੀ ਹੈ ਸਿਰਾ ਇੱਕ ਤੋਂ ਇੱਕ।
ਤੇ ਆਪਦੇ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਆਪਣਾ ਚੈਨਲ ਹੈ ਅਯਾਨ ਕਲੋਥ ਹਾਊਸ ਤੋਂ, ਤੇ ਆਪਣੀ ਇੰਸਟਾ ਤੇ ਵੀ ਆਈਡੀ ਹੈ ਅਯਾਨ ਕਲੋਥ ਹਾਊਸ।
ਹੂੰ ਹਾਂ, ਉਹਨਾਂ ਦੇ ਜਿਹੜੀ ਨਵੀਂ ਇਹਨਾਂ ਕੋਲੇ ਮਾਲ ਆਉਂਦਾ, ਸਾਰਿਆਂ ਦੀ ਵੀਡੀਓ ਅਪਲੋਡ ਕਰਦੇ ਨੇਗੇ, ਲਾਈਵ ਵੀ ਹੁੰਦੇ ਨੇ।
ਸਾਰੀ ਵਧੀਆ ਚੀਜ਼ ਇਹ ਸ਼ਾਮ ਨੂੰ ਲਾਈਵ ਆਉਂਦੇ ਆਪਾਂ ਤੇ ਵਧੀਆ ਸਾਰੀ ਚੀਜ਼ਾਂ ਦਿਖਾਉਂਦੇ ਆ ਜੀ।
ਹੂੰ ਹੂੰ ਬਾਕੀ ਥੋੜੀ ਜਿਹੀ ਇਹਨਾਂ ਦੇ ਨੈਟਵਰਕ ਪ੍ਰੋਬਲਮ ਆ, ਉਹ ਇਸ਼ੂ ਸੋਲਿਊਸ਼ਨ ਹੋ ਜਾਊਗਾ, ਇਹ ਵਾਈਫਾਈ ਦਾ ਉਹ।
ਮਤਲਬ ਹੋਰ ਵੀ ਕਾਫੀ ਮਾਲ ਆ ਰਿਹਾ, ਮੈਂ ਤੁਹਾਨੂੰ ਜਦ ਵੀ ਆਊਗਾ ਮੈਂ ਮਾਲ ਤੁਹਾਨੂੰ ਬੁਲਾ ਲੂੰਗਾ ਤੇ ਮਤਲਬ ਆਪਣੇ ਜਿਹੜੇ ਵੀ ਆਡੀਅੰਸ ਵਗੈਰਾ ਹੈ ਇਹਨਾਂ ਨੂੰ ਸਾਰੇ ਕਸਟਮਰ ਨੂੰ ਆਪਾਂ ਦਿਖਾ ਦਾਂਗੇ ਵੀ ਕਿਸ ਤਰ੍ਹਾਂ ਦਾ ਮਾਲ ਹੋਰ ਆ।
ਹਾਂ ਹਾਂ ਹਾਂ, ਠੀਕ ਆ।
ਤੇ ਹੋਰ ਮੈंने ਤੁਹਾਨੂੰ ਸਾਰੀ ਵੈਰਾਈਟੀ ਦਿਖਾਤੀ ਤੇ ਤੁਸੀਂ ਮਤਲਬ ਆ ਕੇ ਆਪਣੀ ਮਤਲਬ ਸ਼ਾਪ ਤੇ ਵਿਜ਼ਿਟ ਕਰ।
ਹਾਂ।
ਹੋਲਸੇਲ ਵਗੈਰਾ ਬੁਟੀਕ ਵਾਲਾ ਮਤਲਬ ਸਾਰੇ ਅਵੇਲੇਬਲ ਨੇ ਜੀ ਆਪਣੇ ਕੋਲੇ।
ਹੂੰ ਬੁਟੀਕ ਵਾਲੀਆਂ ਭੈਣਾਂ ਜ਼ਰੂਰ ਪਹੁੰਚਣ ਇੱਥੇ, ਕਿਉਂਕਿ ਬੁਟੀਕ ਵਾਲੀਆਂ ਭੈਣਾਂ ਨੂੰ ਬਹੁਤ ਮੁਨਾਫਾ ਇੱਥੇ, ਬਹੁਤ ਸਹੀ ਰੇਟ 'ਤੇ ਮਿਲੂਗਾ ਤੁਹਾਨੂੰ ਸਾਰਾ। ਦੁਪੱਟੇ ਵੀ ਨੇ, ਪਲੇਨ ਸੂਟ ਵੀ ਨੇ ਇਹਨਾਂ ਕੋਲੇ, ਸਾਰੇ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਤੁਹਾਨੂੰ।
ਤੇ ਦੀਦੀ ਐਵੇਂ ਨਹੀਂ ਹੈਗਾ ਕੋਈ YouTube ਤੋਂ ਦੇਖ ਕੇ ਆ ਰਿਹਾ ਆਪਾਂ ਨੂੰ ਰਿਸਪੌਂਸ ਨਹੀਂ ਦੇਵਾਂਗੇ। ਆਪਾਂ ਪੂਰਾ ਜਿਹੜਾ ਆਪਣਾ ਸਾਰਾ ਸਟਾਫ ਹੈ ਜੀ, ਉਹ ਸਾਰਾ ਸਟਾਫ ਆਪਾਂ ਨੂੰ ਬਹੁਤ ਵਧੀਆ ਉਹਨਾਂ ਨੂੰ ਰਿਸਪੌਂਸ ਦੇਵਾਂਗੇ, ਉਹਨਾਂ ਨਾਲ ਗੱਲ ਕਰਾਂਗੇ, ਐ ਨਹੀਂ ਵੀ ਉਹਨਾਂ ਨੂੰ ਇੱਕ ਸਾਈਡ ਤੇ ਕਰ ਦਾਂਗੇ ਜੀ।
ਹੂੰ ਹੂੰ ਹੂੰ
ਇੱਕੋ ਹੀ ਹੈ।
दो है कि ढाई है?
ਢਾਈ ਮੀਟਰ।
ਭਾਵੇਂ ਪੜਵਾ ਕੇ ਲੈ ਲਓ, ਉਹਨਾਂ ਨੇ ਪਾੜ ਕੇ ਵੀ ਦੇ ਦੇਣਾ।
ਢਾਈ ਮੀਟਰ है, मिल लो चाहे मिल लो चाहे ढाई मीटर।
ਅੰਦਰੋਂ ਫਰੈਸ਼ ਵੀ ਲੈ ਲਓ ਤੁਸੀਂ।
प्योर चिनून है जी, देखो।
ਚਨੂਨ ਆ ਇਹ?
देना मुझे ढाई ढाई से थोड़ा सा वो कर देना।
हाँ जी, सॉफ्ट वाली। हार्ड वाली लेनी हो, हार्ड इससे
चौड़ा
ਹਾਰਡ ਵਾਲੀ, ਉਹ ਵਾਲੀ ਦਿਖਾ ਨਾ,
इससे मोटी वाली।
देखो
ਮੋਟੀ ਵਾਲੀ। ਇਹ ਵੀ ਡੇਢ ਸੌ ਦਾ ਹੀ ਆ।
छोटा है, मैं देख लिया, ढाई हो के भी ਆ ਕੱਟ ਕੇ ਨਹੀਂ ਦੋਗੇ ਸੌ ਦਾ?
कट के दो जी, एक कोई गल है, ढाई मीटर मिन के दे दूंगा, लाओ।
नहीं, ज्यादा करना ना, ढाई से मेरे आता नहीं ढाई, मतलब पौने तीन।
नहीं, ढाई मीटर ढाई मीटर ही होगा जी, राइट कट ढाई मीटर की होती है।
ਨਹੀਂ ਐਨੇ ਦੇ ਜॉर्जेट में तो पोता हो जाऊगा। ਐਵੇਂ ਢਾਈ ਦੀ ਭਾਬੀ ਡਾਈ ਹੋ ਕੇ ਨਾ ਸ਼ਰਿੰਕ ਹੋ ਜਾਂਦਾ ਹੈ।
ये श्रिंक, ये प्योर थोड़ी है जी, श्रिंक हो जाएगा। ये तो ऐसा ही रहेगा, ढाई मीटर से ही बधी है अभी।
ਹਾਂ,
पालो।
ਇਹ ਵਾਲਾ ਕੀ ਹੈ ਸਾਈਜ਼ ਇਹਦਾ ਪੂਰਾ ਨਾ?
इसको लेना जी। दो चालीस का दुपट्टा, प्योर the plane.
ਜਿਹਦੇ ਸਾਈਡਾਂ ਤੇ ਉਹ ਨਾ ਹੋਵੇ, ਕੰਨੀ ਨਾ ਹੋਵੇ। ਵੀਰੇ ਨੇ ਦਿਖਾਇਆ ਸੀ ਮੈਨੂੰ ਪਹਿਲਾਂ।
ਪੈਸੇ ਜੇਬ 'ਚ ਹੀ ਪਾਈ ਜਾਂਦੇ ਨੇ, ਗੱਲੇ 'ਚ ਨਹੀਂ ਪਾਉਂਦੇ।
कोई गल है जी, सही था।
ਇਹਦਾ ਗੱਲੇ 'ਚ ਪਾਉਣੇ ਯਾਰ।
लो जी क्वार्टर, एक तो ये लो, तीन तीन, लो जी पाँच हो गए।
ਦੁਪੱਟੇ ਨੇ
सौ मीटर डेढ़ सौ मीटर का थान है,
ਕਿੰਨੇ ਦੁਪੱਟੇ ਬਣ ਜਾਣਗੇ?
चालीस दुपट्टे पंजाह दुपट्टे,
ਚਾਲੀ ਪੰਜਾਹ ਦੁਪੱਟੇ ਨੇ ਇੱਕ ਥਾਨ ਦੇ ਵਿੱਚ ਇਹ।
ਠੀਕ ਆ, ਫਿਰ ਤਾਂ ਰੇਟ ਵੀ ਬਹੁਤ ਘੱਟ ਲਾਉਂਦੇ ਹੋਵੋਗੇ ਯਾਰ।
रेट वही है। रेट एक पे रखा हुआ है हमने, दस रुपये दुपट्टा कमाना है, मैं तो और कुछ नहीं। हाँ जी, भीड़ लगाने वाली गल, सेल ज़्यादा हो जाती है तो पड़ता है।
ਆਹ ਸਾਡੇ ਵਾਲਾ ਕੰਮ।
ਨਹੀਂ ਜਦ।